ਨਸ਼ਾ ਜਿਹੜਾ ਹੈਗਾ ਇਸ ਜਗ੍ਹਾ ਦੇ ਉੱਪਰ ਵਿਕਦਾ ਹੈਗਾ ਹੈ, ਇਹ ਰੋਜ਼ ਹੋ ਰਿਹਾ ਹੁਣ ਚੈਕਿੰਗ ਜੀ?
ਬਿਲਕੁਲ, ਇਹ ਅਸੀਂ ਰੈਗੂਲਰ ਟਾਈਮ ਇੰਟਰਵਲ ਤੇ ਇੱਥੇ ਕਰਦੇ ਰਹਾਂਗੇ।
ਕਿੰਨੇ ਏਰੀਆ ਦੇ ਵਿੱਚ ਇਹ ਜਿਹੜਾ ਹੈਗਾ ਹੈ ਉਹ ਚੱਲ ਰਿਹਾ ਆਪਰੇਸ਼ਨ?
ਅੱਜ 11 ਥਾਵਾਂ ਤੇ ਚੱਲ ਰਿਹਾ ਹੈ ਸਾਈਮਲਟੇਨੀਅਸਲੀ।
ਕਿੰਨੇ ਜਿਹੜੇ ਨੇ ਉਹ ਹੌਟਸਪੌਟ ਪ੍ਰੋਪਰ ਤਰੀਕੇ ਦੇ ਨਾਲ ਚੈੱਕਅਪ ਕੀਤੇ ਗਏ ਨੇ ਅਤੇ ਨਸ਼ਾ ਬਰਾਮਦ ਹੋਇਆ, ਕਿਹੜੇ ਕਿਹੜੇ ਏਰੀਆ ਦੇ ਵਿੱਚ?
ਸਵੇਰੇ 9 ਵਜੇ ਤੋਂ ਆਪਣੇ ਇਹ ਕਾਸੋ ਆਪਰੇਸ਼ਨ ਚੱਲ ਰਹੇ ਹਨ ਤੇ ਇਹ ਅੱਜ 1:30 ਵਜੇ ਤੱਕ ਚੱਲਣਗੇ ਤੇ ਕੁੱਲ 11 ਏਰੀਆ ਦੇ ਵਿੱਚ ਚੱਲ।
ਪੂਰੇ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਜੰਗ ਨਸ਼ਿਆਂ ਵਿਰੁੱਧ ਜਿਹੜਾ ਹੈ ਉਹ ਚਲਾ ਰਹੀ ਹੈ। ਮੁਹਿੰਮ ਨਸ਼ਿਆਂ ਦੇ ਖਿਲਾਫ ਪੰਜਾਬ ਪੁਲਿਸ ਨੇ ਛੇੜੀ ਹੋਈ ਹੈ। ਜਲੰਧਰ ਭਾਰਗੋ ਕੈਂਪ ਦੇ ਵਿੱਚ ਅੱਜ ਭਾਰੀ ਮਾਤਰਾ ਦੇ ਵਿੱਚ ਪੁਲਿਸ ਫੋਰਸ ਨੂੰ ਲਿਜਾ ਕੇ ਜਿਹੜਾ ਹੈਗਾ ਹੈ ਉਹ ਚੈਕਿੰਗ ਕੀਤੀ ਗਈ ਹੈ। ਤੁਸੀਂ ਖਾਸ ਤਸਵੀਰ ਜ਼ਰੂਰ ਦੇਖੋ, ਇਹ ਜਲੰਧਰ ਦਾ ਭਾਰਗੋ ਕੈਂਪ ਹੈਗਾ, ਜਿਸ ਜਗ੍ਹਾ ਦੇ ਉੱਪਰ ਪੁਲਿਸ ਕਮਿਸ਼ਨਰ ਆ ਪਹੁੰਚੇ ਨੇ, ਜਿਨ੍ਹਾਂ ਵੱਲੋਂ ਚੈਕਿੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਹਰੇਕ ਪੱਖੋਂ ਜਿਹੜਾ ਹੈਗਾ ਹੈ ਉਹ ਭਾਲ ਕੀਤੀ ਜਾ ਰਹੀ ਹੈ। ਘਰ ਦੇ ਬਾਹਰ ਪਏ ਮੰਜੇ ਤੋਂ ਲੈ ਕੇ ਬੈੱਡ ਤੱਕ ਜਿਹੜੇ ਨੇ ਉਹ ਚੈੱਕ ਕੀਤੇ ਜਾ ਰਹੇ ਨੇ ਅਤੇ ਉਸ ਦੇ ਵਿੱਚੋਂ ਵੀ ਜੇਕਰ ਨਸ਼ਾ ਬਰਾਮਦ ਹੁੰਦਾ ਹੈ ਤੇ ਨਸ਼ਾ ਤਸਕਰ ਨੂੰ ਜਿਹੜਾ ਹੈਗਾ ਉਸੇ ਵਕਤ ਗ੍ਰਿਫਤਾਰ ਕੀਤਾ ਜਾਂਦਾ ਹੈ। ਰੀਸੈਂਟ ਦੇ ਵਿੱਚ ਕਈ ਵੀਡੀਓਜ਼ ਜਿਹੜੀਆਂ ਨੇ ਉਹ ਵਾਇਰਲ ਹੋਈਆਂ, ਜਿਸ ਦੇ ਵਿੱਚ ਦੱਸਿਆ ਗਿਆ ਕਿ ਪ੍ਰਸ਼ਾਸਨ ਜੋ ਨਸ਼ਾ ਤਸਕਰ ਨੇ ਜੇਕਰ ਉਹ ਫੜੇ ਜਾਂਦੇ ਨੇ ਤਾਂ ਪ੍ਰਸ਼ਾਸਨ ਉਹਨਾਂ ਦੇ ਉੱਪਰ ਪੀਲਾ ਪੰਜਾ ਜਿਹੜਾ ਹੈ ਉਹ ਚਲਾਉਂਦਾ ਹੈਗਾ ਹੈ। ਪੁਲਿਸ ਕਮਿਸ਼ਨਰ ਹੁਰੀ ਸਾਡੇ ਨਾਲ ਨੇ, ਗੱਲਬਾਤ ਵੀ ਜ਼ਰੂਰ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ, ਕਿਉਂਕਿ ਲਗਾਤਾਰ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਇਹ ਖਾਸ ਤਸਵੀਰ ਤੁਸੀਂ ਜ਼ਰੂਰ ਦੇਖੋ। ਤਾਂ ਮੋਹਿਤ ਨਾਲ ਰਹੇ ਜੀ। ਤਾਂ ਖਾਸ ਤਸਵੀਰ ਤੁਸੀਂ ਇਹ ਦੇਖੋ, ਪੁਲਿਸ ਕਮਿਸ਼ਨਰ ਹੁਰੀ ਜਿਹੜੇ ਨੇ ਉਹ ਆਪ ਇਸ ਆਪਰੇਸ਼ਨ ਦੇ ਵਿੱਚ ਜਿਹੜਾ ਹੈਗਾ ਹੈ ਉਹ ਸ਼ਾਮਲ ਹੋਏ ਨੇ। ਲਗਾਤਾਰ ਜਿਹੜੀ ਹੈਗੀ ਹੈ।
ਮੈਡਮ ਜੀ, ਮੈਂ ਕਿਹਾ ਗਰਾਊਂਡ ਦਾ ਚੱਕਰ ਲਾਣਾ ਹਜੇ, ਗਰਾਊਂਡ 'ਚ ਬੈਠੇ ਨੇ ਜੋ ਨਸ਼ੇੜੀਏ ਉੱਥੇ ਬੈਠੇ।
ਅਸੀਂ ਕਰਾ ਰਹੇ ਹਾਂ ਚੈੱਕ ਉੱਥੇ ਵੀ।
ਚਲੋ ਠੀਕ ਹੈ ਜੀ।
ਤਾਂ ਬਿਲਕੁਲ ਇਹ ਲੋਕ ਨੇ, ਲੋਕ ਵੀ ਕਹਿੰਦੇ ਪਏ ਨੇ ਕਿ ਬਈ ਗਰਾਊਂਡ ਦੇ ਵਿੱਚ। ਮੈਮ, ਤਾਂ ਪੁਲਿਸ ਕਮਿਸ਼ਨਰ ਹੋਰੀ ਸਾਡੇ ਨਾਲ ਨੇ।
ਉਧਰ ਚੈੱਕ ਕਰਾ ਰਹੇ ਹਾਂ ਅਸੀਂ, ਚੈੱਕ ਕਰਾ।
ਅੱਛਾ, ਇਸ ਇਲਾਕੇ ਦੇ ਵਿੱਚ ਲੋਕ ਵੀ ਦੱਸ ਰਹੇ ਨੇ ਕਿ ਨਸ਼ਾ ਜਿਹੜਾ ਹੈਗਾ ਇਸ ਜਗ੍ਹਾ ਦੇ ਉੱਪਰ ਵਿਕਦਾ ਹੈਗਾ ਹੈ, ਇਹ ਰੋਜ਼ ਹੋ ਰਿਹਾ ਹੁਣ ਚੈਕਿੰਗ ਜੀ?
ਪਾਰਕ ਦਾ ਬਿਲਕੁਲ, ਇਹ ਅਸੀਂ ਰੈਗੂਲਰ ਟਾਈਮ ਇੰਟਰਵਲ ਤੇ ਇੱਥੇ ਕਰਦੇ ਰਹਾਂਗੇ ਤੇ ਏਸੀਪੀ ਸਾਹਿਬ ਨੇ ਵੀ ਦੱਸਿਆ ਮੈਨੂੰ, ਜਿਹੜਾ ਤੁਹਾਨੂੰ ਉਹ ਪਾਰਕ ਵਿੱਚ ਦੱਸ ਰਹੇ ਸੀ, ਉਹ ਉਸ ਨੂੰ ਵੀ ਚੈੱਕ ਕਰਕੇ ਜਾਣਗੇ।
ਅੱਛਾ, ਕਿੰਨੇ ਏਰੀਆ ਦੇ ਵਿੱਚ ਇਹ ਜਿਹੜਾ ਹੈਗਾ ਹੈ ਉਹ ਚੱਲ ਰਿਹਾ ਆਪਰੇਸ਼ਨ ਹੁਣ ਤੱਕ?
ਅੱਜ 11 ਥਾਵਾਂ ਤੇ ਚੱਲ ਰਿਹਾ ਹੈ ਸਾਈਮਲਟੇਨੀਅਸਲੀ ਤੇ ਜਿਹੜੇ ਇਹ ਹਨ, ਇਹ ਕਿਸੇ ਨਾ ਕਿਸੇ ਕ੍ਰਾਈਟੇਰੀਆ ਤੋਂ ਆਪਾਂ ਸਿਲੈਕਟ ਕੀਤੇ ਹੋਏ ਆ ਹੌਟਸਪੌਟਸ ਤੇ ਉਹਨਾਂ ਦੇ ਵਿੱਚ ਸਾਡੇ ਵੱਲੋਂ ਇਹ ਲਗਾਤਾਰ ਕੈਂਪੇਨ ਚੱਲ ਰਹੀ
ਅੱਛਾ, ਹੁਣ ਤੱਕ ਕਿੰਨੇ ਜਿਹੜੇ ਨੇ ਉਹ ਹੌਟਸਪੌਟ ਪ੍ਰੋਪਰ ਤਰੀਕੇ ਦੇ ਨਾਲ ਚੈੱਕਅਪ ਕੀਤੇ ਗਏ ਨੇ ਅਤੇ ਨਸ਼ਾ ਬਰਾਮਦ ਹੋਇਆ, ਕਿਹੜੇ ਕਿਹੜੇ ਏਰੀਆ ਦੇ ਵਿੱਚ?
ਹੈ। ਸਵੇਰੇ 9 ਵਜੇ ਤੋਂ ਆਪਣੇ ਇਹ ਕਾਸੋ ਆਪਰੇਸ਼ਨ ਚੱਲ ਰਹੇ ਹਨ ਤੇ ਇਹ ਅੱਜ 1:30 ਵਜੇ ਤੱਕ ਚੱਲਣਗੇ ਤੇ ਕੁੱਲ 11 ਏਰੀਆ ਦੇ ਵਿੱਚ ਚੱਲ ਰਹੇ।
ਠੀਕ ਹੈ ਮੈਮ,
ਜੋ ਵੀ ਰਿਕਵਰੀਜ਼ ਹੋਣਗੀਆਂ, ਉਹ ਅਸੀਂ ਐਂਡ ਵਿੱਚ ਤੁਹਾਡੇ ਸਭ ਨਾਲ ਸ਼ੇਅਰ ਕਰਾਂਗੇ।
ਠੀਕ ਹੈ, thank you ma'am. ਤਾਂ ਬਿਲਕੁਲ ਪੁਲਿਸ ਕਮਿਸ਼ਨਰ ਹੁਰੀ ਆਪ ਜਿਹੜੇ ਨੇ ਉਹ ਪਹੁੰਚੇ ਹੋਏ ਨੇ, ਜਿਨ੍ਹਾਂ ਵੱਲੋਂ ਲਗਾਤਾਰ ਚੈਕਿੰਗਸ ਕੀਤੀਆਂ ਜਾ ਰਹੀਆਂ ਨੇ। 11 ਤੋਂ ਵੀ ਜ਼ਿਆਦਾ ਜਿਹੜਾ ਹੈਗਾ ਇਹ ਦੱਸਿਆ ਗਿਆ ਕਿ ਸ਼ੱਕੀ ਏਰੀਆ ਨੇ, ਜਿਸ ਜਗ੍ਹਾ ਦੇ ਉੱਪਰ ਪੁਲਿਸ ਕਮਿਸ਼ਨਰ ਚੈਕਿੰਗ ਕਰ ਰਹੇ ਨੇ। ਤਾਂ ਇਹ ਖਾਸ ਤਸਵੀਰ ਤੁਸੀਂ ਜ਼ਰੂਰ ਦੇਖੋ, ਜਲੰਧਰ ਵੈਸਟ ਦੀ ਇਹ ਤਸਵੀਰਾਂ ਨੇ, ਭਾਰਗੋ ਕੈਂਪ ਏਰੀਆ ਦੀ ਤਸਵੀਰਾਂ ਨੇ, ਜਿਸ ਜਗ੍ਹਾ ਦੇ ਉੱਪਰ ਲਗਾਤਾਰ ਜਿਹੜਾ ਹੈਗਾ ਹੈ ਉਹ ਪੁਲਿਸ ਵੱਲੋਂ ਆਪਰੇਸ਼ਨ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈਗਾ ਹੈ। ਖਾਸ ਜਿਹੜਾ ਹੈਗਾ ਉਹ ਨਾਮ ਦੱਸਿਆ ਗਿਆ ਕਿ ਇਹ ਜੰਗ ਨਸ਼ਾ ਵਿਰੁੱਧ ਹੈਗੀ ਹੈ, ਜੰਗ ਨਸ਼ਾ ਤਸਕਰ ਦੇ ਖਿਲਾਫ ਹੈ। ਤਾਂ ਇਹ ਤੁਸੀਂ ਪ੍ਰੋਪਰ ਤਰੀਕੇ ਦੇ ਨਾਲ ਭਾਰੀ ਪੁਲਿਸ ਫੋਰਸ ਵੀ ਜ਼ਰੂਰ ਦੇਖੋ, ਹਰੇਕ ਜਗ੍ਹਾ ਦੇ ਉੱਪਰ ਤਾਇਨਾਤ ਕੀਤੀ ਗਈ ਹੈ। ਕਈ ਘਰ ਜਿਹੜੇ ਨੇ ਉਹ ਚੈੱਕ ਕੀਤੇ ਗਏ ਨੇ ਅਤੇ ਉਹਨਾਂ ਦੇ ਵਿੱਚੋਂ ਨਸ਼ਾ ਵੀ ਜਿਹੜਾ ਹੈ ਉਹ ਬਰਾਮਦ ਕੀਤਾ ਜਾ ਰਿਹਾ ਹੈ। ਲਗਾਤਾਰ ਕਈ ਵੀਡੀਓਜ਼ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿਸ ਦੇ ਵਿੱਚ ਪ੍ਰਸ਼ਾਸਨ ਜਦੋਂ ਨਸ਼ਾ ਤਸਕਰਾਂ ਨੂੰ ਫੜਦੀ ਹੈ ਤੇ ਉਹਨਾਂ ਦੇ ਘਰ ਦੇ ਉੱਪਰ ਪੀਲਾ ਪੰਜਾ ਵੀ ਜਿਹੜਾ ਹੈ ਉਹ ਚੱਲਦਾ ਹੋਇਆ ਨਜ਼ਰ ਆ ਰਿਹਾ। ਖਾਸ ਤਸਵੀਰ ਤੁਹਾਨੂੰ ਜਲੰਧਰ ਦੀ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਜਿੱਥੇ ਪੁਲਿਸ ਇਸ ਵਕਤ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਮੋਡ ਦੇ ਉੱਪਰ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜ ਗੁਪਤਾ, babushahi times.